ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਕਿੱਸਾ ਸਾਂਝਾ ਕਰਨਾ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ। ਜਿਨ੍ਹਾਂ ਨੇ ਮੇਰੇ ਨਾਲ ਇਹ ਕਿੱਸਾ ਸਾਂਝਾ ਕੀਤਾ, ਉਹ ਲਾਲ ਕਿਤਾਬ ਦੇ ਮਾਹਰ ਨੇ ਖੁਦ। ਉਹਨਾਂ ਨੇ ਦੱਸਿਆ ਕਿ ਗੱਲ ਬਹੁਤ ਸਾਲ ਪੁਰਾਣੀ ਆ ਕਿ ਜਦੋਂ ਮੈਂ ਆਪ ਛੋਟਾ ਹੁੰਦਾ ਸੀ ਤੇ ਉਸ ਟਾਈਮ ਦੇ ਵਿੱਚ ਕਹਿੰਦੇ ਬਾਪੂ ਲਾਲ ਬਾਦਸ਼ਾਹ ਸਰਕਾਰ, ਸਾਈਂ ਲਾਡੀ ਸ਼ਾਹ ਸਰਕਾਰ ਨੂੰ ਦੇਖਿਆ ਹੋਇਆ, ਉਹਨਾਂ ਦੇ ਦਰਸ਼ਨ ਕੀਤੇ ਹੋਏ ਨੇ। ਤਾਂ ਕਹਿੰਦੇ ਮੇਰੇ ਰਿਸ਼ਤੇਦਾਰੀ ਦੇ ਵਿੱਚ ਉਹ nakodar darbar ਦੇ ਕੋਲੇ ਉਹਨਾਂ ਦਾ ਘਰ ਸੀ ਤੇ ਉਹਨਾਂ ਦਾ ਕੰਮ ਸੀਗਾ ਮੀਟ ਦੀ ਸ਼ਾਪ ਸੀ ਉਹਨਾਂ ਦੀ, ਕੱਚੇ ਮੀਟ ਦੀ ਸ਼ਾਪ। ਤਾਂ ਕਹਿੰਦੇ ਬਾਪੂ ਲਾਲ ਬਾਦਸ਼ਾਹ ਸਰਕਾਰ ਉਹਨਾਂ ਦੇ ਘਰੇ ਰੈਗੂਲਰ ਆਉਂਦੇ ਜਾਂਦੇ ਸੀ ਕਿ ਮਹੀਨੇ ਦੇ ਵਿੱਚ ਚਾਰ ਪੰਜ ਗੇੜੇ ਉਹਨਾਂ ਦੇ ਘਰੇ ਲਗਾ ਜਾਂਦੇ ਸੀ। ਤੇ ਜਦੋਂ ਵੀ ਅਸੀਂ ਕਹਿੰਦੇ ਛੁੱਟੀਆਂ ਦੇ ਵਿੱਚ ਉੱਥੇ ਰਹਿਣ ਜਾਂਦੇ ਤਾਂ ਲਗਭਗ ਪੂਰਾ ਮਹੀਨਾ ਅਸੀਂ ਉੱਥੇ ਰਹਿੰਦੇ ਸੀ। ਤਾਂ ਉਹ ਮਹੀਨੇ ਦੇ ਵਿੱਚ ਅਸੀਂ ਚਾਰ ਪੰਜ ਵਾਰ ਦਰਸ਼ਨ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਕਰਦੇ ਸੀ। ਇੱਕ ਵਾਰ ਦੀ ਗੱਲ ਆ, ਕਹਿੰਦੇ ਕਿ ਜਿਨ੍ਹਾਂ ਦੇ ਘਰੇ ਅਸੀਂ ਰਹਿੰਦੇ ਸੀ ਉਹ ਨਾ ਅੰਬ ਲੈ ਕੇ ਆਏ। ਉਹ ਅੰਬ ਲੈ ਕੇ ਆਏ, ਜਿਵੇਂ ਅੱਜ ਅੰਬ ਲੈ ਕੇ ਆਉਂਦੇ ਨੇ, ਤਾਂ ਅਚਾਨਕ ਬਾਪੂ ਲਾਲ ਬਾਦਸ਼ਾਹ ਸਰਕਾਰ ਆ ਜਾਂਦੇ ਨੇ ਸੰਗਤ ਦੇ ਨਾਲ। ਆ ਕੇ ਕਹਿੰਦੇ ਨੇ ਕਿ ਭਾਈ ਅੰਬ ਖਾਣੇ ਆ ਅਸੀਂ। ਤਾਂ ਕਹਿੰਦੇ ਫਰਿੱਜ ਦੇ ਵਿੱਚੋਂ ਅੰਬ ਕੱਢ ਕੇ ਦਿੰਦੇ ਨੇ, ਤਾਂ ਅੰਬ ਖਾ ਲੈਂਦੇ ਨੇ ਸਾਰੇ ਹੀ। ਮੈਂ ਤਾਂ ਕਹਿੰਦੇ ਉਦੋਂ ਛੋਟਾ ਹੁੰਦਾ ਸੀ ਤਾਂ ਸਾਨੂੰ ਨਹੀਂ ਸੀ ਪਤਾ ਉਸ ਟਾਈਮ ਉਹ ਕੀ ਮਾਹੌਲ ਆ ਜਾਂ ਉਹਨਾਂ ਨੂੰ ਕਿਸ ਰੂਪ ਦੇ ਵਿੱਚ ਮੰਨਦੇ ਨੇ। ਇਹ ਪਤਾ ਹੁੰਦਾ ਸੀ ਕਿ ਹਾਂ ਸਾਰੇ ਬਾਬਾ ਜੀ ਬਾਬਾ ਜੀ ਕਰਦੇ ਨੇ, ਕਹਿੰਦੇ ਨੇ। ਅਗਲੇ ਦਿਨ ਕਹਿੰਦੇ ਫੇਰ ਅੰਬ ਲੈ ਕੇ ਆਏ ਤੇ ਫੇਰ ਬਾਪੂ ਲਾਲ ਬਾਦਸ਼ਾਹ ਸਰਕਾਰ ਆ ਗਏ, ਉਹਨਾਂ ਨੇ ਫੇਰ ਅੰਬ ਮੰਗੇ, ਸਾਰੀ ਸੰਗਤ ਨੂੰ ਵੰਡ ਤੇ ਅੰਬ ਖਤਮ ਹੋ ਗਏ। ਤੀਜੀ ਵਾਰੀ ਕਹਿੰਦੇ ਫੇਰ ਏਦਾਂ ਹੀ ਹੋਇਆ। ਕਹਿੰਦੇ ਮੈਂ ਉਦੋਂ ਬੱਚਾ ਸੀ ਤੇ ਮੈਂ ਸੋਚਿਆ ਕਿ ਇਹ ਕਿਹੋ ਜਿਹਾ ਬਾਬਾ ਆ, ਇਹ ਬਾਬਾ ਆਉਂਦਾ ਆ, ਸਾਰੇ ਅੰਬ ਖਾ ਜਾਂਦਾ, ਵੰਡ ਜਾਂਦਾ। ਜਦੋਂ ਚੌਥਾ ਦਿਨ ਹੋਇਆ ਉਦੋਂ ਅੰਬ ਲੈ ਕੇ ਆਂਦੇ, ਬਾਪੂ ਲਾਲ ਬਾਦਸ਼ਾਹ ਸਰਕਾਰ ਫੇਰ ਆ ਗਏ। ਉਹਨਾਂ ਨੇ ਫੇਰ ਅੰਬ ਮੰਗੇ ਤੇ ਉਹਨਾਂ ਨੂੰ ਕਹਿੰਦੇ ਮੈਂ ਅੰਬ ਲਿਆ ਕੇ ਦਿੱਤਾ, ਉਹਨਾਂ ਨੇ ਅੰਬ ਖਾਧਾ ਤੇ ਕਹਿੰਦੇ ਉਹ ਅੰਬ ਖਾ ਕੇ ਨਾ ਉਹ ਗੱਲ ਕਹਿ ਕੇ ਗਏ ਕਿ ਇੰਨਾ ਜ਼ਿਆਦਾ ਹੋਣਾ, ਇੰਨਾ ਜ਼ਿਆਦਾ ਹੋਣਾ, ਰੱਖਣ ਦੀ ਜਗ੍ਹਾ ਨਹੀਂ ਹੋਣੀ ਤੁਹਾਡੇ ਘਰੇ।
ਤੇ ਅੱਜ ਕਹਿੰਦੇ ਸੱਚੀ ਗੱਲ ਆ, ਉਹਨਾਂ ਦਾ ਕਾਰੋਬਾਰ, ਉਹਨਾਂ ਦਾ ਨਾਮ nakodar ਸ਼ਹਿਰ ਦੇ ਵਿੱਚ ਮੰਨਿਆ ਜਾਂਦਾ। ਉਹਨਾਂ ਦਾ ਕਾਰੋਬਾਰ ਬਾਪੂ ਲਾਲ ਬਾਦਸ਼ਾਹ ਸਰਕਾਰ ਦੀ ਕਿਰਪਾ ਨਾਲ ਬਹੁਤ ਤਕੜਾ ਆ। ਸੋ ਮੈਂ ਕਹਿੰਦੇ ਉਦੋਂ ਬੱਚਾ ਹੁੰਦਾ ਸੀ ਤਾਂ ਮੈਨੂੰ ਨਹੀਂ ਸੀ ਪਤਾ ਹੁੰਦਾ, ਪਰ ਦੇਖੋ ਰੋਜ਼ ਅੰਬ ਖਾਣ ਆਉਂਦੇ ਸੀ, ਅੰਬ ਮੰਗਦੇ ਸੀ, ਅਜਮਾਉਂਦੇ ਸੀ, ਕਹਿ ਲਓ ਪੇਪਰ ਲੈਂਦੇ ਸੀ ਤੇ ਅਸੀਂ ਕਹਿੰਦੇ ਪੇਪਰਾਂ ਚੋਂ ਪਾਸ ਹੋ ਗਏ, ਜਿਸ ਦਾ ਉਹ ਫਲ ਦੇ ਗਏ ਸਾਨੂੰ। ਤੇ ਅੱਜ ਉਸੇ ਫਲ ਦਾ ਜਿਹੜਾ ਅਸੀਂ ਖਾ ਰਹੇ ਹਾਂ ਉਹਨਾਂ ਦੀ ਕਿਰਪਾ ਨਾਲ। ਸੋ ਇਹ ਬਾਪੂ ਲਾਲ ਬਾਦਸ਼ਾਹ ਸਰਕਾਰ, ਇਹ ਉਹਨਾਂ ਨੂੰ ਜਿਹੜੇ ਮੰਨਦੇ ਨੇ ਉਹ ਚੰਗੀ ਤਰ੍ਹਾਂ ਜਾਣਦੇ ਹੋਣਗੇ ਕਿ ਕੀ ਪਾਵਰ ਆ, ਕਿੰਨਾ ਉਹਨਾਂ ਨੂੰ ਯਕੀਨ ਆ ਉਹਨਾਂ ਤੇ। ਸੋ ਜਿਹੜੇ ਜਿਹੜੇ ਵੀ ਬਾਪੂ ਲਾਲ ਬਾਦਸ਼ਾਹ ਸਰਕਾਰ ਨੂੰ, ਸਾਈਂ ਲਾਡੀ ਸ਼ਾਹ ਸਰਕਾਰ ਨੂੰ, ਫਕੀਰਾਂ ਨੂੰ ਮੰਨਦੇ ਨੇ, ਕਿੱਸਾ ਜੇ ਚੰਗਾ ਲੱਗਿਆ ਤਾਂ ਜਰੂਰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਜਰੂਰ ਕਰਿਓ ਜੀ। jai sai ji ਦੀ।